ਆਖਿਰ ਕਦੋਂ ਤੱਕ?
ਅੱਖਣੇ ਵਿੱਚ ਬੱਲੀਏ ਤੂੰ ਸਾਰੀ ਸੱਜਦੀ, ਉਹ ਨਿੱਤ ਤਾਂ ਮਿੱਤਰਾਂ ਦੀ।
ਢਿੱਲੀ ਪੈਂਟ ਆਉਂਦੀ ਆ। ਸਮਝਾਉਂਦੀ ਹੈ ਕਿ ਨਾ ਪੀਆ ਕਰੋ। ਇਹਦੇ ਵਿੱਚ ਇਸ ਵਾਰੀ ਬੜੀਆਂ ਸਾਰੀਆਂ ਨਵੀਆਂ ਐਡਮਿਸ਼ਨਸ ਹੋਈਆਂ ਨੇ।
ਹਾਂ।
ਨਵੇਂ ਮੁੰਡੇ ਕੁੜੀਆਂ ਆ ਰਹੇ ਨੇ।
ਆ ਰਹੇ ਨੇ।
ਹੁਣ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਨਵਾਂ ਮੁੰਡਾ ਕੁੜੀ ਆਵੇ
ਆਵੇ ਬਲੈਕ ਮਾਰਨਾ ਦੀ ਏ।
ਠਾ ਠਾ ਟੱਕ ਪਾਉਣ ਨੂੰ। ਹਾਂਜੀ ਮਾਂ, ਮੈਂ ਯੂਨੀਵਰਸਿਟੀ ਪਹੁੰਚ ਗਿਆ।
ਯੂਨੀਵਰਸਿਟੀ ਪਹੁੰਚੇ ਕਿ ਸਦਮਾ ਲੱਗਾ?
ਹਾਂਜੀ ਹਾਂਜੀ ਮਾਂ, ਇੱਥੇ ਮੈਂ ਮੈਂ ਇੱਥੇ ਜੀ ਲਾ ਕੇ ਪੜੂੰਗਾ ਜੀ।
ਕਹਿੰਦਾ ਜੀ ਲਾ ਕੇ ਪੜੂਗਾ, ਮੈਨੂੰ ਲੱਗਦਾ ਬੀੜੀਆਂ ਲਾ ਲਾ ਕੇ।
ਹਾਂਜੀ ਹਾਂਜੀ, ਮਾੜੀ ਸੰਗਤ ਕਮਾਲ ਆ, ਮਾੜੀ ਸੰਗਤ ਦੇ ਲਾਗੇ ਨਹੀਂ ਜਾਊਂਗਾ ਮੈਂ।
ਮਾੜੀ ਸੰਗਤ ਤੇ ਆਪ
ਕੌਣ ਹੋ ਤੁਸੀਂ?
ਢਿੱਲੀਆਂ ਪੈਂਟਾਂ ਵਾਲੇ।
ਕੀਤਾ ਕੀ ਹੈ?
ਕਹਿੰਦਾ ਤੁਸੀਂ ਆਪਣੇ ਘਰਦਿਆਂ ਦੇ ਨਹੀਂ ਬਣੇ ਤੇ ਮੇਰੇ ਕਿੱਥੋਂ ਬਣ ਜਾਓਗੇ? ਸਹੀ ਗੱਲ ਹੈ ਯਾਰ।
ਭਾਈ ਯਾਰ, ਬੀਅਰ ਵੀ ਤਾਂ ਦਾਰੂ ਹੁੰਦੀ ਆ।
ਤੈਨੂੰ ਕੌਣ ਕਹਿੰਦਾ ਬੀਅਰ ਦਾਰੂ ਹੁੰਦੀ ਹੈ? ਬੀਅਰ ਤਾਂ ਜੌਂ ਦਾ ਪਾਣੀ।
ਚ ਵੀ ਅਲਕੋਹਲ ਹੁੰਦੀ ਆ। ਦਾਰੂ ਵੀ ਨਸ਼ਾ, ਬੀਅਰ ਵੀ ਨਸ਼ਾ। ਦਾਰੂ ਵੀ ਬੇੜਾ ਗਰਕ ਕਰਦੀ ਆ ਘਰ ਦਾ ਤੇ ਸਰੀਰ ਦਾ, ਬੀਅਰ ਵੀ ਬੇੜਾ ਗਰਕ ਕਰਦੀ ਆ ਘਰ ਦਾ ਤੇ ਸਰੀਰ ਦਾ।
ਇੱਕ ਘੁੱਟ ਪੀ ਲੈ।
ਨਹੀਂ ਬਾਈ, ਮੈਂ ਤੁਹਾਡੀਆਂ ਕਾਲਜ ਯੂਨੀਵਰਸਿਟੀਆਂ।
ਦੇਖੋ ਜੀ, ਕਾਲਜ ਯੂਨੀਵਰਸਿਟੀਆਂ ਤਾਂ ਠੀਕ ਚੱਲਦੀਆਂ ਜੀ, ਪਰ ਸਾਡੇ ਕੋਲੋਂ ਨਸ਼ਾ ਪੱਤਾ ਖਤਮ ਹੋ ਗਿਆ ਮੁੰਡੇ। ਬਾਈ ਜੀ, ਤੂੰ ਇਹ ਦੱਸੋ ਜਿਹੜੀ ਚੀਜ਼ ਦਿੱਤੀ ਇਹਦਾ ਕਰਨਾ ਕੀ ਹੈ?
ਮੁੰਡੇ ਕੁੜੀਆਂ ਦੇਖਦੇ ਆ, ਉਹਨਾਂ ਨੂੰ ਫ੍ਰੀ ਵਰਤਾ ਲਓ।
ਫ੍ਰੀ?
ਹਾਂ।
ਮੁੰਡਿਆਂ ਨੂੰ?
ਹਾਂ।
ਕੁੜੀਆਂ ਨੂੰ?
ਹਾਂ, ਗੋਡਿਆਂ 'ਚ, ਗਿੱਟਿਆਂ 'ਚ ਇਹਨਾਂ ਦੇ ਲਾਤਾ ਫ੍ਰੀ। ਜਦੋਂ ਇਹਨਾਂ ਦੀ ਇਹਨਾਂ ਦੀ ਬਣ ਗਿਆ ਜ਼ਰੂਰਤ, ਫਿਰ ਇਹ ਚੋਰੀਆਂ ਕਰਕੇ, ਠੱਗੀਆਂ ਕਰਕੇ, ਲੁੱਟਾਂ ਖੋਹਾਂ ਕਰਕੇ ਸਾਡੇ ਤੋਂ ਨਸ਼ਾ ਲੈਣ ਆਣਗੇ ਤੇ ਫਿਰ ਅਸੀਂ ਕਰਾਂਗੇ ਵਪਾਰ ਵਪਾਰ।
ਮੈਂ ਨਾ ਮੈਂ ਏਡਾ ਕੁ ਹੁੰਦਾ ਸੀਗਾ, ਮੇਰਾ ਬਾਪੂ ਰੋਜ਼ ਦਾਰੂ ਪੀ ਕੇ ਮੇਰੀ ਮਾਂ ਨੂੰ ਕੁੱਟਦਾ ਸੀ। ਮੈਂ ਆਪਣੀ ਮਾਂ ਨਾਲ ਵਾਅਦਾ ਕੀਤਾ, ਮੈਂ ਕਿਹਾ ਮਾਂ ਤੂੰ ਟੈਨਸ਼ਨ ਨਾ ਲੈ, ਮੈਂ ਵੱਡਾ ਹੋ ਕੇ ਡਾਕਟਰ ਬਣੂੰਗਾ, ਬਾਪੂ ਦੀ ਦਾਰੂ ਛੁਡਾ ਦੂੰਗਾ, ਫਿਰ ਤੈਨੂੰ ਬਾਪੂ ਕਦੇ ਨਹੀਂ ਕੁੱਟਿਆ ਕਰੂਗਾ। ਮਾਂ, ਮੇਰੀ ਮਾਂ ਨੇ ਮੇਰੇ ਸਿਰ ਤੇ ਹੱਥ ਰੱਖਿਆ, ਕਹਿੰਦੀ ਪੁੱਤ ਪੜ੍ਹ, ਮਿਹਨਤ ਕਰ। ਮੇਰੀ ਮਾਂ ਨੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕੀਤਾ ਬਾਈ, ਮਿਹਨਤ ਮਜ਼ਦੂਰੀ ਕਰਕੇ ਮੈਨੂੰ ਯੂਨੀਵਰਸਿਟੀ ਤੱਕ ਪਹੁੰਚਾਤਾ। ਪਤਾ ਨਹੀਂ ਲੱਗਾ ਕਦੋਂ ਮੈਂ ਯੂਨੀਵਰਸਿਟੀ ਗਿਆ, ਮੇਰੇ ਯਾਰ ਬੇਲੀ ਬਣੇ ਤੇ ਮੈਨੂੰ ਉਹਨਾਂ ਨੇ ਆ ਪਿੱਛੇ ਤੇ ਲਾ ਦਿੱਤਾ ਬਾਈ। ਪਹਿਲਾਂ ਕਹਿੰਦੇ ਫ੍ਰੀ ਆ, ਬਾਅਦ ਚ ਕਹਿੰਦੇ ਪੈਸੇ ਲੈ ਗਿਆ। ਪੈਸੇ ਕਿੱਥੋਂ ਲੈ ਕੇ ਆਉਂਦਾ ਯਾਰ? ਹੁਣ ਇਹਦੇ ਬਿਨਾਂ ਰਿਹਾ ਨਹੀਂ ਜਾਂਦਾ। ਇਹਨੂੰ ਅੱਧਾ ਘੰਟਾ ਨਾ ਲਾਵਾਂ ਨਾ, ਮੇਰੀ ਜਾਨ ਨਿਕਲਦੀ ਆ। ਇਹਨੂੰ ਪਾਉਣ ਲਈ ਹੁਣ ਮੈਂ ਕੁਝ ਵੀ ਕਰ ਦਿੰਦਾ, ਚੋਰੀਆਂ ਕਰਦਾ, ਡਾਕੇ ਮਾਰਦਾ, ਰਾਹ ਜਾਂਦੀਆਂ ਔਰਤਾਂ ਦੀਆਂ ਚੈਨੀਆਂ ਲਾਹ ਦਿੰਦਾ ਯਾਰ। ਕਰਾਂ ਕੀ ਬਈ ਯਾਰ, ਤੋੜ ਵੱਜਦੀ ਆ। ਮੈਂ ਛੱਡਣਾ ਚਾਹੁੰਦਾ ਪਰ ਮੇਰਾ ਬਾਪੂ ਕਹਿੰਦਾ ਤੂੰ ਨਸ਼ੇ ਕਰਦਾ ਓਏ? ਨਹੀਂ ਬਾਪੂ, ਮੈਂ ਨਸ਼ੇ ਨਹੀਂ ਕਰਦਾ। ਮੇਰੀ ਮਾਂ ਆ ਗਈ ਵਿੱਚ। ਆਪਣੀ ਰੱਬ ਵਰਗੀ ਮਾਂ ਦੀ ਝੂਠੀ ਸਹੁੰ ਖਾ ਗਿਆ ਯਾਰ ਮੈਂ। ਬਹੁਤ ਮਾੜੀ ਚੀਜ਼ ਆ ਇਹ, ਘਰ ਦੇ ਭਾਂਡੇ ਵੇਖਣ ਲਾ ਦਿੰਦੀ ਆ ਯਾਰ। ਸੜਕ ਤੇ ਇੱਕ ਔਰਤ ਤੁਰੀ ਜਾਵੇ ਬਾਈ, ਮੈਂ ਪਿੱਛੋਂ ਦੀ ਮੋਟਰਸਾਈਕਲ ਤੇ ਜਾ ਕੇ ਔਰਤ ਦੀਆਂ ਫਾੜੀਆਂ ਲਾ ਕੇ ਕੰਨ ਪਾੜਤੇ ਯਾਰ। ਸੜਕ ਤੇ ਡਿੱਗੀ ਬਾਈ, ਉਹਦਾ ਨੇ ਤੋਂ ਖੂਨ ਜਿਹਾ ਵਗੀ ਜਾਵੇ। ਮੈਂ ਵਾੜੀ ਵੱਲ ਵੇਖਿਆ ਤਾਂ ਬਾਈ ਉਹਦੇ ਕੰਨ ਦਾ ਟੁਕੜਾ ਵਾੜੀ 'ਚ ਹੀ ਰਹਿ ਗਿਆ ਯਾਰ।
ਮੈਂ ਸੋਚਿਆ ਮੈਂ ਤਾਂ ਨਸ਼ਾ ਹੀ ਕਰਨਾ ਸੀ, ਮੈਂ ਕਿਹੜਾ ਕਿਸੇ ਦੀ ਜਾਨ ਲੈਣਾ ਚਾਹੁੰਦਾ ਸੀ। ਮੈਂ ਕੁਝ ਨਹੀਂ ਪਤਾ ਲੱਗਦਾ ਕੌਣ ਆਪਣਾ ਕੌਣ ਪਰਾਇਆ, ਅੰਨਾ ਕਰ ਦਿੰਦੀ ਹੈ ਯਾਰ ਇਹ। ਤੇਰੇ ਨਾਲ ਦੇ ਪੰਜ ਸੱਤ ਜਾਣੇ ਸੀ, ਸਾਰੇ ਆਹੀ ਨਸ਼ਾ ਕਰਦੇ ਸੀ, ਇੱਕ ਇੱਕ ਕਰਕੇ ਸਾਰੇ ਮਰ ਗਏ। ਮੈਨੂੰ ਇਹ ਪਤਾ ਹੈ, ਮੈਂ ਨਸ਼ਾ ਕਰਦਾ ਨਾ, ਬਚਦਾ ਮੈਂ ਵੀ ਨਹੀਂ। ਕਿਉਂ ਵੀਰੇ? ਵੀਰੇ।
ਕਿੱਧਰ ਗਈਆਂ, ਕਿੱਧਰ ਗਈਆਂ ਮੌਜ ਬਹਾਰਾਂ, ਠੰਡੀਆਂ ਛਾਵਾਂ ਬੋਹੜ ਦੀਆਂ। ਹੁਣ ਬੋਹੜਾਂ ਨੂੰ ਲੱਗਣੇ ਫਾਹੇ, ਆਪਣੇ ਗਲ ਪਾ ਆਪਣੀ ਪੱਗ, ਕਰ ਕਰ ਮੌਤ ਦੀ ਅੱਗ, ਕਰ ਕਰ ਨਸ਼ਿਆਂ ਦੀ ਅੱਗ।